ਖੱਟਾ ਮਿੱਠਾ ਅਤੇ ਚਟਪਟਾ ਇੰਨਾ ਸਵਾਦ ਤੇ ਟੇਸਟੀ ਅਚਾਰ ਤੁਸੀਂ ਜ਼ਿੰਦਗੀ 'ਚ ਕਦੇ ਖਾਧਾ ਨਹੀਂ ਹੋਣਾ ਜੀ। ਜੇ ਤੁਸੀਂ ਮੂਲੀਆਂ ਦਾ ਅਚਾਰ ਜੀ ਆਹ ਤਰੀਕੇ ਦੇ ਨਾਲ ਬਣਾ ਲਿਆ, ਇੰਨਾ ਸਵਾਦ ਤੇ ਟੇਸਟੀ ਬਣੂਗਾ ਵੀ ਉਂਗਲੀਆਂ ਚੱਟਿਆ ਕਰੋਗੇ। ਇਹ ਤੁਸੀਂ ਤਿਆਰ ਕਿਵੇਂ ਕਰਨਾ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਹੈ ਕੀ ਜੀ, ਤੁਸੀਂ ਚਾਰ ਪੰਜ ਮੂਲੀਆਂ ਲੈਣੀਆਂ ਨੇ, ਵਧੀਆ ਸਾਫ਼ ਸੁਥਰੀਆਂ ਲੈ ਲਿਓ, ਇਹਨਾਂ ਨੂੰ ਤੁਸੀਂ ਧੋ ਸਮਾਰ ਲਿਓ। ਉਦੋਂ ਬਾਅਦ ਜੀ ਇਹਨਾਂ ਨੂੰ ਤੁਸੀਂ ਇੱਕ ਵਾਰੀ ਵਿਚਾਲੋਂ ਕੱਟ ਲਿਓ। ਵਿਚਾਲੋਂ ਕੱਟ ਕੇ ਜੀ ਇਹਨਾਂ ਨੂੰ ਤੁਸੀਂ ਸਾਈਡਾਂ ਤੋਂ ਕੱਟ ਲਿਓ। ਸਾਈਡਾਂ ਤੋਂ ਕੱਟ ਕੇ ਜੀ ਉਦੋਂ ਬਾਅਦ ਇਹਦੇ ਤੁਸੀਂ ਇੱਕ ਵਿਚਾਲੇ ਕੱਟ ਲੈਣਾ ਹੈਗਾ, ਉਦੋਂ ਬਾਅਦ ਇੱਕ ਫੇਰ ਕੱਟ ਲੈਣਾ ਹੈਗਾ। ਜਿਵੇਂ ਆਪਾਂ ਪਨੀਰ ਦੀ ਕਟਿੰਗ ਕਰਦੇ ਹੁੰਦੇ ਆ, ਇਸ ਤਰੀਕੇ ਦੇ ਨਾਲ ਇਹਨਾਂ ਦੇ ਬਰੀਕ ਬਰੀਕ ਤੁਸੀਂ ਪੀਸ ਕਰ ਲਿਓ। ਤੁਸੀਂ ਇਹਨਾਂ ਨੂੰ ਲੰਬੇ ਵੀ ਕੱਟ ਸਕਦੇ ਹੋ, ਗੋਲ ਵੀ ਕੱਟ ਸਕਦੇ ਹੋ, ਜਿਵੇਂ ਤੁਹਾਡੀ ਇੱਛਾ ਜੀ ਉਸੇ ਤਰੀਕੇ ਦੇ ਨਾਲ ਕੱਟ ਸਕਦੇ ਹੋ। ਉਦੋਂ ਬਾਅਦ ਜਿਹਨੂੰ ਤੁਸੀਂ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਓ। ਥੋੜਾ ਜਿਹਾ ਇਹਨਾਂ ਦੇ ਉੱਤੇ ਤੁਸੀਂ ਨਮਕ ਲਾਣਾ ਜੀ। ਨਮਕ ਲਾ ਕੇ ਇਹਨਾਂ ਦੇ ਚੰਗੇ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਜੀ ਇੱਕ ਘੰਟਾ ਧੁੱਪ ਦੇ ਵਿੱਚ ਰੱਖ ਦਿਓ। ਤੁਸੀਂ ਦੇਖੋਗੇ ਇਹ ਜਿੰਨਾ ਇਹਨਾਂ ਦੇ ਵਿੱਚ ਪਾਣੀ ਹੋਊਗਾ ਜੀ, ਸਾਰਾ ਇਹ ਪਾਣੀ ਛੱਡ ਜਾਣਗੀਆਂ। ਉਦੋਂ ਬਾਅਦ ਇਹ ਤੁਸੀਂ ਪਾਣੀ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਦਿਓ। ਉਦੋਂ ਬਾਅਦ ਜੀ ਤੁਸੀਂ ਮੂਲੀਆਂ ਨੂੰ ਇੱਕ ਵਾਰੀ ਫੇਰ ਸਾਫ਼ ਪਾਣੀ ਦੇ ਵਿੱਚ ਪਾ ਲਿਓ, ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਧੋ ਲਿਓ ਜੀ। ਧੋ ਕੇ ਇਹਨਾਂ ਨੂੰ ਤੁਸੀਂ ਦੁਬਾਰੇ ਭਾਂਡੇ ਦੇ ਵਿੱਚ ਕੱਢ ਦਿਓ। ਜਦੋਂ ਇਹ ਤੁਸੀਂ ਸਾਰੀਆਂ ਬਾਹਰ ਕੱਢ ਲਈਆਂ, ਉਦੋਂ ਬਾਅਦ ਜੀ ਇਹਨਾਂ ਨੂੰ ਤੁਸੀਂ ਇੱਕ ਘੰਟਾ ਧੁੱਪ ਦੇ ਵਿੱਚ ਫੇਰ ਰੱਖਣਾ ਹੈਗਾ। ਉਦੋਂ ਬਾਅਦ ਜੀ ਆਪਾਂ ਕਰਨਾ ਹੈਗੀ ਜੀ, ਤੁਹਾਨੂੰ ਚਾਹੀਦੀਆਂ ਨੇ ਜੀ ਪੰਜਾਹ ਗ੍ਰਾਮ ਲਾਲ ਮਿਰਚਾਂ। ਇਹ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਜੀ, ਪਾਣੀ ਪਾ ਕੇ ਇਹਨਾਂ ਨੂੰ ਤੁਸੀਂ ਜੀ ਇੱਕ ਘੰਟਾ ਭੇ ਕੇ ਰੱਖ ਦਿਓ। ਜਦੋਂ ਇਹ ਚੰਗੇ ਤਰੀਕੇ ਦੇ ਨਾਲ ਭਿੱਜ ਗਈਆਂ, ਉਦੋਂ ਬਾਅਦ ਜੀ ਆਪਾਂ ਕਰਾਂਗੇ ਮਸਾਲਿਆਂ ਦੀ ਤਿਆਰੀ। ਤੁਸੀਂ ਕਰਨਾ ਕੀ ਜੀ, ਇੱਕ ਚਮਚਾ ਤਾਂ ਲੈਣਾ ਜੀ ਮੇਥੀ ਦਾਣੇ ਦਾ, ਤੇ ਇੱਕ ਚਮਚਾ ਤੁਸੀਂ ਲੈਣਾ ਜੀ ਧਨੀਏ ਦਾ, ਤੇ ਇੱਕ ਚਮਚਾ ਤੁਸੀਂ ਲੈਣਾ ਜੀ ਸੌਂਫ ਦਾ, ਤੇ ਇੱਕ ਚਮਚਾ ਤੁਸੀਂ ਲੈਣਾ ਜੀ ਜੀਰੇ ਦਾ, ਤੇ ਉਦੋਂ ਬਾਅਦ ਇੱਕ ਚਮਚਾ ਤੁਸੀਂ ਲੈਣਾ ਜੀ ਅਜਵਾਇਣ ਦਾ। ਇਹ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਤਵੇ ਤੇ ਸਲੋ ਆਂਚ ਤੇ ਭੁੰਨ ਲਿਓ। ਜਦੋਂ ਇਹ ਭੁੰਨ ਗਏ ਜੀ, ਠੰਡੇ ਕਰਕੇ ਕਿਸੇ ਕੁੰਡੇ ਦੇ ਵਿੱਚ ਪਾ ਲਿਓ। ਕੁੰਡੇ 'ਚ ਪਾ ਕੇ ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਰਗੜ ਲਿਓ। ਉਦੋਂ ਬਾਅਦ ਜੀ ਇਹ ਤੁਸੀਂ ਮਸਾਲੇ ਮੂਲੀਆਂ ਦੇ ਉੱਤੇ ਪਾ ਲਿਓ। ਉਦੋਂ ਬਾਅਦ ਜੀ ਇੱਕ ਚਮਚਾ ਤੁਸੀਂ ਲੈਣਾ ਜੀ ਕਲੌਂਜੀ ਦਾ, ਤੇ ਇੱਕ ਚਮਚਾ ਤੁਸੀਂ ਲੈਣਾ ਜੀ ਰਾਈ ਦਾ, ਤੇ ਉਦੋਂ ਬਾਅਦ ਜੀ ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ ਜੀ, ਤੇ ਇੱਕ ਚਮਚਾ ਪਾਵਾਂਗੇ ਜੀ ਆਪਾਂ ਹਲਦੀ ਦਾ। ਉਦੋਂ ਬਾਅਦ ਜਿਹੜੀਆਂ ਆਪਾਂ ਨੇ ਮਿਰਚਾਂ ਭੇ ਕੇ ਰੱਖੀਆਂ ਦੀ, ਇਹ ਜੀ ਤਿਆਰ ਹੋ ਗਈਆਂ। ਇਹਨਾਂ ਦੀਆਂ ਜਿਹੜੀਆਂ ਡੰਡੀਆਂ ਹੋਣਗੀਆਂ, ਤੁਸੀਂ ਇਹਨਾਂ ਨੂੰ ਤੋੜ ਲਿਓ। ਡੰਡੀਆਂ ਤੋੜ ਕੇ ਜੀ ਇਹਨਾਂ ਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਲਿਓ ਤੇ ਥੋੜਾ ਜਿਹਾ ਪਾ ਲਿਓ ਇਹਨਾਂ ਵਿੱਚ ਪਾਣੀ ਜੀ। ਇਹਨਾਂ ਦਾ ਤੁਸੀਂ ਗ੍ਰਾਈਂਡ ਕਰਕੇ ਜੀ ਇਹਨਾਂ ਦਾ ਬਰੀਕ ਪੇਸਟ ਤਿਆਰ ਕਰ ਲਿਓ। ਇਹ ਪੇਸਟ ਵੀ ਆਪਾਂ ਵਿੱਚ ਪਾ ਲਾਂਗੇ। ਤੇ ਉਦੋਂ ਬਾਅਦ ਜੀ ਆਪਾਂ ਥੋੜਾ ਜਿਹਾ ਪਾਵਾਂਗੇ ਇਹਨਾਂ ਵਿੱਚ ਸਿਰਕਾ ਜੀ, ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਜੀ ਆਪਾਂ ਤੇਲ। ਪੰਜਾਹ ਗ੍ਰਾਮ ਤੇਲ ਪਾ ਲਿਓ ਤੁਸੀਂ, ਵੱਧ ਨਾ ਪਾਇਓ। ਉਦੋਂ ਬਾਅਦ ਜੀ ਇਹਨਾਂ ਨੂੰ ਤੁਸੀਂ ਸਾਰੇ ਮਸਾਲਿਆਂ ਨੂੰ ਜੀ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਜੀ ਉਦੋਂ ਬਾਅਦ ਜੀ ਇਹਨੂੰ ਕੱਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਲਓ ਜੀ, ਜਿਹੜਾ ਤੁਹਾਡਾ ਮੂਲੀਆਂ ਦਾ ਅਚਾਰ ਹੈ ਜੀ ਬਣ ਕੇ ਤਿਆਰ ਹੈ। ਇੰਨਾ ਸਵਾਦ ਤੇ ਟੇਸਟੀ ਬਣੂਗਾ ਵੀ ਤੁਸੀਂ ਤਿੰਨ ਟਾਈਮ ਰੋਟੀ ਦੇ ਨਾਲ ਮੂਲੀਆਂ ਦਾ ਅਚਾਰ ਮੰਗਿਆ ਕਰੋਗੇ।